ਮੇਰਾ ਨਾਮ ਜਸਵੀਰ ਕੌਰ ਆ, ਮੈਂ ਇੱਕ ਐਸੋਸੀਏਟ ਟੀਚਰ ਆ ਰਈਆ ਗਰਲ ਸਕੂਲ 'ਚ।
ਕੀ ਗੱਲ ਕੀ ਹੋਈ ਹੈ?
ਅਸੀਂ ਸਕੂਲ ਤੋਂ ਆਏ ਆ ਤੇ ਅਗਲੇ ਦਿਨ ਹੀ, ਐਤਵਾਰ ਹੀ ਹੋਈ ਨਾ ਇਹ ਗੱਲ, ਦੋ ਤਰੀਕ ਨੂੰ ਇਹਨਾਂ ਨੇ ਰਾਤ ਸ- ਅੱਠ ਸਵਾ ਅੱਠ ਦਾ ਟਾਈਮ ਹੋਣਾ ਵਾ ਤੇ ਵੀਰ ਜੀ ਮੋਟਰਸਾਈਕਲ ਇਹਨਾਂ ਗਾੜੀ ਲਾਇਆ। ਮੇਰੇ ਹਸਬੈਂਡ ਬਾਥਰੂਮ ਗਏ ਆ ਤੇ ਇਹਨਾਂ ਨੇ ਉਹਨਾਂ ਨੂੰ ਮੈਂ ਇੰਨੀ ਗੱਲ ਇਹਨਾਂ ਕਿਹਾ ਵੀ ਤੁਸੀਂ ਨਾ ਮੋਟਰਸਾਈਕਲ ਪਰੇ ਕਰ ਲਓ, ਸਾਡੀ ਜਗ੍ਹਾ ਛੱਡ ਦਿਓ ਉਤਰਨ ਤੋਂ ਨੀਚੇ। ਉਹ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ, ਚੁੱਪ ਕੀਤੇ ਰਹੇ ਆ। ਫਿਰ ਮੈਂ ਕਹਿਤੀ ਇੰਨੀ ਗੱਲ ਵੀ ਤੁਸੀਂ ਅੱਗੇ ਕਰ ਲਓ ਜਾਂ ਪਿੱਛੇ ਕਰ ਲਓ ਮੋਟਰਸਾਈਕਲ ਤੇ ਸਾਨੂੰ ਮਤਲਬ ਕਿ ਲੰਘਣ ਨੂੰ ਰਸਤਾ ਰਹਿਣ ਦਿਓ, ਮੇਰੀਆਂ ਬੇਟੀਆਂ ਵਾ ਕਿੱਥੇ ਜਾਣ ਗਲੀ ਦੇ ਵਿੱਚ। ਤੇ ਵੀਰ ਜੀ ਇਹਨਾਂ ਨੇ ਇੱਕ ਗੱਲ ਨਹੀਂ ਮੰਨੀ, ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੋਈ ਕੀਤੀ ਸੀਗੀ, ਇੱਕਦਮ ਗੰਡਾਸੀਆਂ, ਦਾਤਰ ਇਹੋ ਜਿਹੀਆਂ ਚੀਜ਼ਾਂ ਲੈ ਕੇ ਤੇ ਮੇਰੇ ਤੇ ਵਾਰ ਕਰਨੇ ਸ਼ੁਰੂ ਕਰਤੇ। ਮੇਰੀਆਂ ਬੇਟੀਆਂ ਪਰੇ ਸੀਗੀਆਂ।
ਕੌਣ ਨੇ, ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਜੇਠ ਦੇਰ ਤੇ ਉਹਨਾਂ ਦੇ ਮੁੰਡੇ, ਪੋਤੇ, ਨੋਹਾਂ, ਇੱਕ ਜਵਾਈ ਵੀ ਸੀਗਾ।
ਕੀ ਨਾਮ ਕੀ ਉਹਨਾਂ ਦਾ? ਕੀ ਨਾਮ ਉਹਨਾਂ ਦਾ?
ਜੇਠ ਮੇਰੇ ਦਾ ਨਾਮ ਸੰਤੋਖ ਸਿੰਘ ਆ, ਜਠਾਣੀ ਦਾ ਨਾਮ ਪਰਮਜੀਤ ਕੌਰ ਆ ਤੇ ਉਹਨਾਂ ਦਾ ਜਿਹੜਾ ਬੇਟਾ ਇੱਕਦਮ ਨਾਲ ਉਹਨਾਂ ਦੇ ਹੀ ਅੰਦਰ ਦਾਖਲ ਹੋਇਆ ਵਾ ਹਰਮਨਪ੍ਰੀਤ ਸਿੰਘ। ਉਹਨਾਂ ਹਰਮਨਪ੍ਰੀਤ ਦਾ ਗਾੜੀ ਬੇਟਾ ਅਹ, ਦੂਸਰਾ ਕਾਰਤਿਕ ਤੇ ਸਰਵਨ। ਮੇਰੀ ਜਠਾਣੀ ਨਾਲ ਆ, ਅੱਗੇ ਸਭ ਤੋਂ ਵੱਧ ਕੇ ਉਹਨੇ ਮਤਲਬ ਕਿ ਇਸ ਚੀਜ਼ ਲਈ ਉਹਨੇ ਉਹਨਾਂ ਨੂੰ ਕਿਹਾ ਕਿ ਮਾਰੀਏ ਕੁੱਟੀਏ ਉਹਨਾਂ ਦੀ ਮਗਰ ਬਲ- ਅਹ ਹਾਂਜੀ, ਵੀਡੀਓ ਵੀ ਹੈਗੀ ਆ।
ਕੋਈ ਵੀਡੀਓ ਵੀ ਹੈਗੀ ਤੁਹਾਡੇ ਕੋਲ?
ਉਹਨਾਂ ਦਾ ਇੱਕ ਬੇਟਾ ਸੰਦੀਪ ਸਿੰਘ, ਉਹਨਾਂ ਉਹ ਸੰਦੀਪ ਦੀ ਘਰ ਵਾਲੀ ਜਿਹੜੀ ਆ ਬਲਜੀਤ ਕੌਰ ਤੇ ਗੁਰਸ਼ਾਨ, ਛੋਟਾ ਬੇਟਾ ਗੁਰਸ਼ਾਨ ਆ, ਜਿਨ੍ਹਾਂ ਨੇ ਗੰਡਾਸੀਆਂ ਫੜੀਆਂ ਹੋਈਆਂ ਸੀਗੀਆਂ। ਤੇ ਵੀਰ ਜੀ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਕਿੱਦਾਂ ਮੈਨੂੰ ਇਹਨਾਂ ਬੇਦਿਲ ਕਰਤਾ। ਮੇਰਾ ਬਹੁਤ ਜ਼ਿਆਦਾ ਇਹਨਾਂ ਖੂਨ ਬਹਾਇਆ, ਗਲੀ ਗਵਾਂਢ ਸਾਰੇ ਗਵਾਹ ਵਾ ਵੀਰ ਜੀ। ਅਸੀਂ ਹਾਂਜੀ, ਪੁਲਿਸ ਨੂੰ ਕੀਤੀ ਆ ਕੰਪਲੇਂਟ ਦੋ ਤਰੀਕ ਦੀ, ਆਨਲਾਈਨ ਵੀ ਕੀਤੀ ਆ, ਇੱਦਾਂ ਵੀ, ਪਰ ਸਾਡੀ ਕਿਸੇ ਵੀ ਸਾਰ ਨਹੀਂ ਲਈ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਕੱਲ੍ਹ ਬੇਟੀ ਐਸਐਸਪੀ ਕੋ ਹੋ ਕੇ ਆਈ ਆ, ਐਸਐਸਪੀ ਸਾਹਿਬ ਨਾ ਅੰਮ੍ਰਿਤਸਰ ਵਾਲੇ, ਉਹਨਾਂ ਕੋ ਵੀ ਹੋ ਕੇ ਆਈ ਆ। ਇੱਥੇ ਡਿਪਟੀ ਸਾਹਿਬ ਬਾਬਾ ਬਕਾਲਾ, ਇਹਨਾਂ ਕੋ ਵੀ ਗਈ ਆ। ਜਾ ਕੇ ਕਹਿੰਦੀ ਕਿ ਮ- ਅਸੀਂ ਨਹੀਂ ਤੇ ਗੱਡੀ ਥੱਲੇ ਆ ਜਾਣਾ ਵਾ, ਨਹੀਂ ਤੇ ਸਾਡੇ ਮਾਂ ਪਿਓ ਦੀ ਸੁਣਵਾਈ ਕਰੋ ਵੀ ਬਹੁਤ ਸਾਡੇ ਨਾਲ ਮਾੜਾ ਹੋਇਆ।
ਤੇ ਅਜੇ ਤੱਕ ਕੋਈ ਪੁਲਿਸ ਵਾਲੇ ਨੇ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ ਹੋਈ ਵੀਰ ਜੀ।
ਐਫ ਆਈ ਆਰ ਦਰਜ ਕਰ ਲਈ ਗਈ?
ਇੱਥੋਂ ਜਿਹੜੀ ਨਹੀਂ ਕੀਤੀ। ਇੱਥੋਂ ਹੁਣ ਡਾਕਟਰ ਆ ਤੇ ਡਾਕਟਰਾਂ ਨੇ ਵੇਖੋ ਮੇਰੇ ਹਥਿਆਰਾਂ ਨਾਲ ਵਾਰ ਹੋਏ ਆ ਤੇ ਇਹ ਚੌਵੀ ਪੱਚੀ ਦਾ ਬਣਾਉਣ ਦੇ ਮੇਰੇ ਤੇ, ਤੇ ਚੌਵੀ ਪੱਚੀ ਦਾ ਉਹਨਾਂ ਤੇ ਬਣਾਉਣ ਦੇ ਸਾਡੇ ਵਿਰੋਧੀਆਂ ਤੇ। ਉਹਨਾਂ ਦੇ ਕੋਈ ਝਰੀਟ ਵੀ ਨਹੀਂ ਆਈ। ਮੇਰੀ ਵੇਖੋ ਸਿਰ ਦੀ ਸੱਟ ਆ, ਪਹਿਲਾ ਪਰਚਾ ਤੇ ਇਹੀ ਬੜਾ ਮੰਨਦਾ, ਕਿਉਂਕਿ ਮੈਂ ਬੇਹੋਸ਼ ਹੋ ਗਈ ਸੀ ਜਦੋਂ ਨਾ ਗੰਡਾਸੀ ਮਾਰੀ ਆ।
ਫਿਰ ਮੇਰੇ ਆਹ ਟੱਕ ਲਾਇਆ ਵਾ ਗੰਡਾਸੀ ਦੇ ਨਾਲ, ਇੱਥੇ ਮੇਰੇ ਇੱਟ ਮਾਰੀ ਆ। ਵੀਰ ਜੀ, ਮੈਂ ਆਪਣਾ ਪਰਿਵਾਰ ਜਿਹੜਾ ਬਚਾ ਬਚਾ ਕੇ ਰੱਖਦੀ ਆ, ਮੈਨੂੰ ਨਾਲ ਬਹੁਤ ਇਹਨਾਂ ਮਾੜਾ ਕੀਤਾ ਵਾ। ਇੰਨੇ ਲਾਲਚੀ ਆਏ ਜਗ੍ਹਾ ਖਾਤਰ, ਜਗ੍ਹਾ ਮੇਰੇ ਪਤੀ ਦੇ ਨਾਮ ਆ ਸਾਰੀ, ਤੇ ਸਾਨੂੰ ਇਦਾਂ ਦੀਆਂ ਚੁੰਝਕਣੀਆਂ ਛੇੜ ਕੇ ਤੇ ਵੀਰ ਜੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਕਿ ਵੀਰ ਜੀ, ਮੇਰੀਆਂ ਬੇਟੀਆਂ ਵਾ, ਮੇਰਾ ਬੇਟਾ ਨਹੀਂ ਕੋਈ, ਹਸਬੈਂਡ ਮੇਰੇ ਬਿਮਾਰ ਆ, ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੇਲ੍ਹ ਭੇਜਿਆ ਜਾਵੇ ਇਹਨਾਂ ਨੂੰ। ਤੇ ਇਦਾਂ ਹੀ ਜਿੱਦਾਂ ਮੈਂ ਸਾਡੇ ਤੇ ਇਹਨਾਂ ਵਾਰ ਕੀਤੇ ਆ ਵੀਰ ਜੀ, ਇਦਾਂ ਹੀ ਇਹਨਾਂ ਤੇ ਕਰਨ, ਸੱਟਾਂ ਲਾਉਣ ਇਦਾਂ ਹੀ। ਤੇ ਸਾਡੀ ਪੁਲਿਸ ਕੋਈ ਸੁਣ ਨਹੀਂ ਰਹੀ।
ਸਰ, ਮੇਰਾ ਨਾਮ ਕਿਰਨਦੀਪ ਕੌਰ ਹੈ।
ਕੀ ਗੱਲ ਹੋਈ ਹੈ ਜੀ? ਕਿੱਥੋਂ ਦੇ ਰਹਿਣ ਵਾਲੇ ਨੇ?
ਸਰ, ਰਈਆ ਦੇ ਰਹਿਣ ਵਾਲੇ ਹਾਂ ਅਸੀਂ ਤੇ ਦੋ ਤਰੀਕ ਨੂੰ ਰਾਤ ਅੱਠ ਸਾਢੇ ਅੱਠ ਦਾ ਸਮਾਂ ਸੀ। ਸਿਰਫ ਮੋਟਰਸਾਈਕਲ ਤੋਂ ਗੱਲ ਹੋਈ ਆ, ਵਾਸ਼ਰੂਮ ਦੇ ਅੱਗੇ ਇਹਨਾਂ ਨੇ ਮੋਟਰਸਾਈਕਲ ਲਾਇਆ। ਅਸੀਂ ਬੜੀ ਤਹਿਜ਼ੀਬ ਦੇ ਨਾਲ ਕਿਹਾ ਆ ਕਿ ਭਾਜੀ, ਪਹਿਲਾਂ ਵੀ ਬੜੀਆਂ ਗੱਲਾਂ ਹੁੰਦੀਆਂ ਰਹੀਆਂ ਵਾ, ਉਸ ਦਿਨ ਵੀ ਬੜੀ ਤਹਿਜ਼ੀਬ ਨਾਲ ਕਿਹਾ, ਭਾਜੀ ਅੱਗੇ ਕਰ ਲਓ ਜਾਂ ਥੋੜ੍ਹਾ ਪਿੱਛੇ ਕਰ ਲਓ, ਪਰ ਇਹਨਾਂ ਨੇ ਨਹੀਂ ਸੁਣਿਆ। ਫਿਰ ਇਹਨਾਂ ਨੇ ਇੱਕੋ ਦਮ ਆ ਕੇ, ਇਹਨਾਂ ਦਾ ਸਾਰਾ ਪਰਿਵਾਰ ਸੀ, ਮੇਰੇ ਤਾਇਆ, ਚਾਚੇ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਦੇ ਬੱਚੇ, ਉਹਨਾਂ ਦੇ ਅੱਗੇ ਉਹ ਬੱਚੇ। ਇਹਨਾਂ ਕੋਲ ਸਰ ਵੈਪਨ ਬਹੁਤ ਜ਼ਿਆਦਾ ਸ਼ਾਰਪ ਸੀ, ਬਹੁਤ ਜ਼ਿਆਦਾ। ਮੇਰੇ ਮਦਰ ਨੂੰ ਤਾਂ ਸਰ, ਮਤਲਬ ਇੱਕ ਬੱਚ- ਆਪਣੇ ਇੱਕ ਬੱਚੇ ਨੂੰ ਆਪਣੇ ਪੇਰੈਂਟਸ ਨੂੰ ਇੱਦਾਂ ਨਹੀਂ ਦੇਖਣਾ ਚਾਹੀਦਾ। ਮੈਂਟਲੀ ਬਹੁਤ ਜ਼ਿਆਦਾ ਅਸਰ ਪਿਆ ਹੈ। ਮੇਰੇ ਮਦਰ ਨੂੰ ਉਹਨਾਂ ਨੇ ਲੱਤੋਂ ਫੜ ਕੇ ਬਾਹਰ ਲੈ ਕੇ ਗਏ ਆ। ਮਤਲਬ ਇੱਕ ਫੀਮੇਲ ਦੀ ਮੋਡੈਸਿਟੀ ਹੁੰਦੀ ਆ, ਇੱਜ਼ਤ ਹੁੰਦੀ ਆ, ਉਸ ਚੀਜ਼ ਦਾ ਇਹਨਾਂ ਨੇ ਕੁਛ ਨਹੀਂ। ਫਿਰ ਦੋ ਤਰੀਕ ਨੂੰ ਉਸੇ ਟਾਈਮ ਹੀ ਇੱਕ ਸੌ ਬਾਰਾਂ ਤੇ ਮੈਂ ਕੰਪਲੇਂਟ ਕੀਤੀ ਜਦੋਂ ਵਾਰਦਾਤ ਹੁੰਦੀ ਪਈ ਸੀ। ਉਹਦਾ ਮੇਰੇ ਕੋਲ ਮੈਸੇਜ ਵੀ ਹੈਗਾ ਆ। ਫਿਰ ਵੀ ਪੁਲਿਸ ਨੇ, ਮੈਂ ਮੰਮਾ ਦੀ ਹਾਲਤ ਇੰਨੀ ਜ਼ਿਆਦਾ, ਉਹਨਾਂ ਦੇ ਬਲੱਡ ਇੰਨਾ ਲਾਸ ਹੋ ਗਿਆ, ਸਾਰੀ ਗਲੀ ਭਰੀ ਪਈ ਸੀ ਬਲੱਡ ਦੇ ਨਾਲ। ਮੈਂ ਇਹਨਾਂ ਨੂੰ ਹਸਪੀਟਲ ਆਈ, ਹਸਪੀਟਲ ਮੁਲਾਜ਼ਮ ਹੀ ਨਹੀਂ ਆਇਆ। ਤਿੰਨ ਚਾਰ ਦਿਨਾਂ ਬਾਅਦ ਜਦੋਂ ਡੀਐਸਪੀ ਸਰ ਦੇ ਅਸੀਂ ਗਏ ਆ, ਉਹਨਾਂ ਨੇ ਕਾਲ ਕੀਤਾ, ਮੁਲਾਜ਼ਮ ਆਇਆ। ਉਸ ਟਾਈਮ ਮੇਰੇ ਮਦਰ ਦੀ ਹਾਲਤ ਨਹੀਂ ਸੀ ਇਹੋ ਜਿਹੀ ਕਿ ਉਹ ਬਿਆਨ ਦੇ ਸਕਣ। ਫ- ਸਿਰਫ ਫੋਟੋਜ਼ ਖਿੱਚ ਕੇ ਲੈ ਗਏ ਆ। ਹੁਣ ਵੀ ਕੱਲ ਵੀ ਮੈਂ ਐਸਐਸਪੀ ਦਫ਼ਤਰ ਹੋ ਕੇ ਆਈ, ਐਸਐਸਪੀ ਦਫ਼ਤਰੋਂ ਫੋਨ ਆਇਆ, ਐਸਐਚਓ ਨੇ ਕਿਹਾ ਆ ਕਿ ਅੱਜ ਦਸ ਸਾਢੇ ਦਸ ਵਜੇ ਤੱਕ ਤੁਸੀਂ ਇੱਥੇ ਪਹੁੰਚ ਜਾਓ, ਚੌਂਕੀ ਇੰਚਾਰਜ ਨੂੰ ਕਿਹਾ ਆ, ਪਰ ਉਹ ਨਹੀਂ ਆਇਆ ਹਾਲੇ ਤੱਕ। ਦੇਖ ਲਓ, ਬਾਰਾਂ ਵੱਜਣ ਵਾਲੇ ਹੋ ਗਏ।
ਫਿਰ ਸਾਨੂੰ ਕਹਿੰਦੇ ਮੀਡੀਆ 'ਚ ਜਾਣ ਦੀ ਜ਼ਰੂਰਤ ਨਹੀਂ ਤੁਹਾਨੂੰ, ਇਹ ਵੀ ਗੱਲ ਕਹੀ।
ਅਹ ਕੀ ਮੰਗ ਕਰਦੇ ਜੀ?
ਮੰਗ ਸਰ, ਸਾਨੂੰ ਨਾ ਬਸ ਜੀ ਲੈਣ ਦੇਣ ਤੇ ਇਹਨਾਂ ਨੂੰ ਜਿਹੜੀ ਸ- ਸਜ਼ਾ ਬਣਦੀ ਆ ਨਾ, ਉਹ ਸਜ਼ਾ ਦੇਵੇ ਪੁਲਿਸ। ਪਤਾ ਨਹੀਂ ਕਿਉਂ ਨਹੀਂ ਕਾਰਵਾਈ ਕਰਦੀ ਪਈ ਹਲੇ ਤੱਕ। ਅੱਜ ਸਰ ਦੋ ਤਰੀਕ ਦੀ ਵਾਰਦਾਤ ਹੋਈ, ਅੱਜ ਸਤਾ- ਸੋਲਾਂ ਕਿ ਸਤਾਰਾਂ ਸਤਾਰਾਂ ਤਰੀਕ ਹੋ ਗਈ ਹੈ ਸਰ, ਸਟਿਲ ਕੋਈ ਕਾਰਵਾਈ ਨਹੀਂ ਕੀਤੀ ਹੋਈ। ਐਮਐਲਆਰਸ ਵੀ ਕੱਟੀਆਂ ਹੋਈਆਂ ਵਾ, ਸਕੈਨ ਹੋਇਆ ਸਿਰ ਦਾ, ਫਿਰ ਐਕਸ-ਰੇਜ਼ ਵੀ ਹੋ ਗਏ ਆ, ਪਰ ਥਾਣੇ ਬਿਆਸ ਪੁਲਿਸ ਸਟੇਸ਼ਨ ਲੱਗਦਾ ਸਾਨੂੰ, ਉਹ ਉਹਦੇ ਕੋਲ ਕੋਈ ਆਈ ਨਹੀਂ ਹੈ, ਕੋਈ ਰਿਪੋਰਟ ਹੀ ਨਹੀਂ ਆਈ।
ਇਹਦੇ ਵਿੱਚ ਜੀ ਇੱਕ ਲੜਾਈ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ। ਇਹ ਪਰਮਜੀਤ ਕੌਰ ਔਰ ਜਸਬੀਰ ਕੌਰ ਨੇ, ਦੋਵੇਂ ਦਰਾਣੀ ਜਠਾਣੀ ਨੇ, ਇਹ ਵਾਸੀ ਰਈਆ ਨੇ। ਇਹਨਾਂ ਦੇ ਆਪਸ ਦੇ ਵਿੱਚ ਘਰੇਲੂ ਝਗੜੇ ਦੇ ਨੂੰ ਲੈ ਕੇ, ਘਰ ਦੀ ਵੰਡ ਨੂੰ ਲੈ ਕੇ ਇਹਨਾਂ ਦਾ ਆਪਸੀ ਵਿੱਚ ਝਗੜਾ ਹੋਇਆ ਹੈ, ਜੋ ਕਿ ਦੋਵਾਂ ਪਾਰਟੀਆਂ ਵੱਲੋਂ ਦਰਖਾਸਤ ਆਈ ਆ। ਤਾਂ ਜੋ ਵੀ ਦੋਵੇਂ ਤਰ੍ਹਾਂ ਬਿਆਨ ਲਿਖਾਉਣਗੇ, ਮੁਤਾਬਕ ਕਾਨੂੰਨ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।